ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿ ਫਤਿਹ ਇਸ ਟਾਈਮ ਸੰਭੂ ਬਾਰਡਰ ਤੇ ਤੇ ਬੈਠਾ ਜਥਾ ਮੋਗੇ ਜ਼ਿਲ੍ਹੇ ਦਾ ਸੋ ਜੋਦੇ ਸਾਰੇ ਲਾਈਪ ਆਇਆ ਮਹਿਫਲਾਂ ਇੱਥੇ ਤੇ ਜਿਹੜੀ ਮੋਦੀ ਸਰਕਾਰ ਆ ਇਨੂੰ ਹਰਾ ਕੇ ਜਿਹੜੇ ਯੋਧਿਆਂ ਨੇ ਜਾਣਾ ਹੋਰ ਬਾਪੂ ਕਿਵੇਂ ਕਹਿਮੋ ਬਿਲਕੁਲ ਕਿਵੇਂ ਆ ਚੜਦੀ ਕਲਾ ਜਮਾਂ ਚੜਦੀ ਕਲਾ ਠੀਕ ਆ ਜੀ ਠੀਕ ਆ ਚੜਦੀ ਕਲਾ ਹੀ ਰਹੂਗੀ ਠੀਕ ਆ ਜੀ ਸੋ ਆ ਗਿਆ ਰਹਿਣ ਵਸੇਰਾ ਮਾਛੀਕੇ ਹਿੰਮਤਪੁਰਾ ਨੰਗਲ ਕੋਠੇ ਚੜੱਕ ਤੇ ਬੁੱਟਰ ਇਹ ਜੋਧੇ ਜਿਹੜੇ ਇੱਥੇ ਬੈਠਿਆ ਰਾਮੂ ਆਣਾ ਜੱਤਵਾਲ ਕੋਕਰੀ ਫੂਲਾ ਸਿੰਘ ਕੋਕਰੀ ਹੇਰਾ ਪਾਤਾ ਚਾਲਿਆ ਇਸ ਤਰ੍ਹਾਂ ਹੋ ਜਾ ਛੋਟ ਜੂਨੀਅਰ ਜਿੰਦਾਬਾਦ ਆਈ ਕੇ ਰੱਖੋ ਵੱਡਾ ਹੱਕੇ ਰੱਖੋ ਆਪਣੀ ਰਾਖੀ ਆਪ ਕਰੋ ਜਿਹਦੀ ਨਾਰਾ ਸਰਕਾਰਾਂ ਤੋਂ ਆਵਾਜ਼ ਆ ਕਰੋ ਆਪਣੀ ਰਾਖੀ ਆਪ ਕਰੋ ਸਰਕਾਰਾਂ ਤੇ ਨਾ ਆਵਾਜ਼ ਕਰੋ ਆਪਣੀ ਰਾਖੀ ਆਪ ਕਰੋ ਮੋਦੀ ਸਰਕਾਰ ਮਰਦਾਬਾ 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 ਪੰਜਾਬ ਸਰਕਾਰ ਮਰਦਾਬਾ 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 ਕਿਸਾਨ ਜੂਰੀਏ ਨੇਕਤਾ ਜਿੰਦਾਬਾ ਜਿੰਦਾਬਾ ਜਿੰਦਾਬਾਦ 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 ਸਰਕਾਰਾਂ ਤੇ ਨਾ ਚੈੱਕ ਕਰੋ ਆਪਣੀ ਰਾਖੀ ਨਾ ਕਰੋ ਆਪਣੀ ਰਾਖੀ ਦੀ ਤਿਆਰੀ ਕਰੋ ਕੱਢਣੀ ਹੋਵੇ ਕੰਮ ਕਰਤਾ ਤਿਆਰੀ ਪ੍ਰੋਗਰਾਮਾਂ ਨੂੰ ਪ੍ਰਧਾਨ ਨੂੰ ਵੀ ਆ ਕੇ ਬਚ ਉਹਨਾਂ ਨੂੰ ਬਣਾ ਲਾਂਗੇ ਨਵੇਂ ਸਿਰੂ ਬਣਾ ਦਾਂਗੇ